ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਜਿਹੜੀ ਲੇਬਰ ਕਲਾਸ ਨੂੰ ਕਿਵੇਂ ਲੁੱਟਣ ਲਈ ਵਿਉਂਤਾਂ ਬਣ ਰਹੀਆਂ ਨੇ ਤੇ ਉਹਨਾਂ ਦੇ ਉੱਤੇ ਕਿਵੇਂ ਹਾਸੇ ਹੋਈਆਂ ਗੱਲਾਂ ਕਰੀਆਂ ਜਾ ਰਹੀਆਂ ਨੇ। ਸੁਬਰਾਮਨੀਅਮ, ਸੀਈਓ ਐਲਐਨਟੀ ਦੇ ਜਿਹੜੇ ਹੈਗੇ, ਉਹਨਾਂ ਨੇ ਕਿਹਾ, ਕਹਿੰਦੇ ਬੀਵੀ ਦੀ ਸ਼ਕਲ ਹਫਤੇ 'ਚ ਆਪਾਂ ਕਿੰਨੇ ਕੁ ਚਿਰ ਬੈਠ ਕੇ ਦੇਖ ਸਕਦੇ ਹਾਂ, ਵੀ ਤਾਂ ਕਿ ਕੰਮ ਦੇ ਜਿਹੜੇ ਘੰਟੇ ਵਧਾਏ ਜਾਣ। ਇਹੋ ਜਿਹਾ ਮਜ਼ਾਕ, ਹਾਸਾ ਮਜ਼ਾਕ ਕਰਿਆ। ਇਹਦੇ ਪਿੱਛੇ ਇੱਕ ਰੀਜ਼ਨ ਹੈ। ਨਰਸਿਮਹਾ ਰਾਓ ਤੋਂ ਲੈ ਕੇ ਜਿਹੜਾ ਕੰਮ ਸ਼ੁਰੂ ਕਰਿਆ ਸੀ ਕਾਂਗਰਸ ਨੇ ਲੇਬਰ ਕਲਾਸ ਨੂੰ ਲੁੱਟਣ ਦਾ, ਉਹਨਾਂ ਦੇ ਵਰਕਿੰਗ ਆਵਰਸ ਵਧਾਉਣ ਦਾ ਤੇ ਉਹਨਾਂ ਦੀ ਪੇਮੈਂਟ ਘਟਾਉਣ ਦਾ, ਉਹਦੇ ਤੇ ਮੋਦੀ ਜੀ ਨੇ ਬਹੁਤ ਹੀ ਤੇਜ਼ੀ ਨਾਲ ਕੰਮ ਕਰਿਆ, ਜਿਹਦੇ ਵਿੱਚ ਹੁਣ ਕਾਨੂੰਨ ਜਿਹੜੇ ਨਵੇਂ ਬਣੇ ਨੇ, ਜਿਨ੍ਹਾਂ ਤੇ ਆਪਾਂ ਗੱਲ ਕਰੀ ਸੀ, ਉਹ ਵੀ ਇਸ ਕਰਕੇ ਨੇ ਵੀ ਇਹ ਮਜ਼ਦੂਰਾਂ ਦੇ ਤੇ ਜ਼ਿਮੀਂਦਾਰਾਂ ਦੇ ਹੱਕ ਵਿੱਚ ਕੋਈ ਬੋਲ ਨਾ ਸਕੇ। ਜੇ ਕੋਈ ਬੋਲੇ, ਉਹਨੂੰ ਇਹ ਟੈਰਰਿਸਟ ਡਿਕਲੇਅਰ ਕਰਕੇ ਤੇ ਉਹਨੂੰ ਸਜ਼ਾ ਦਵਾ ਸਕਣ। ਤੇ ਸੁਬਰਾਮਨੀਅਮ ਜੀ ਨੇ ਜਿਹੜਾ ਬਿਆਨ ਦਿੱਤਾ, ਉਹਨਾਂ ਦਾ ਇਹ ਮਤਲਬ ਹੈਗਾ ਵੀ ਨੱਬੇ ਘੰਟੇ ਇਹ ਕੰਮ ਕਰਨ, ਤੇ ਜੇ ਨੱਬੇ ਘੰਟੇ ਕਰਾ ਕੇ ਵੀ ਇਹਨਾਂ ਦਾ ਢਿੱਡ ਨਹੀਂ ਭਰਨਾ, ਕਿਉਂਕਿ ਜਿਹੜਾ ਵੀ ਕਾਰਪੋਰੇਟ ਤੇ ਇੰਡਸਟਰੀਲਿਸਟ ਆ, ਆਪ ਤਾਂ ਇਹ ਅਰਬਾਂ ਖਰਬਾਂ ਰੁਪਈਆ ਆਪਣੇ ਪਾਰਟੀਆਂ ਤੇ ਤੇ ਇਹੋ ਜਿਹੇ ਨਜਾਇਜ਼ ਖਰਚਿਆਂ ਤੇ ਕਰਦੇ ਨੇ, ਪਰ ਦੂਜੇ ਦਾ ਇਹ ਕਹਿੰਦੇ ਨੇ ਵੀ ਬਿਲਕੁਲ ਖੂਨ ਚੂਸ ਲਈਏ। ਜਵਾਨੀ ਜਵਾਨੀ 'ਚ ਉਹਨਾਂ ਤੋਂ ਕੰਮ ਕਰਾਉਂਦੇ ਨੇ, ਪਚਵੰਜਾ ਸਾਲ ਤੋਂ ਬਾਅਦ 'ਚ ਉਹਨਾਂ ਨੂੰ ਜੌਬ ਤੋਂ ਕੱਢ ਦਿੱਤਾ ਜਾਂਦਾ, ਰਿਟਾਇਰਮੈਂਟ ਬੈਨੀਫਿਟਸ ਨਹੀਂ ਦਿੱਤੇ ਜਾਂਦੇ। ਹੋਰ ਵੀ ਕਿੰਨੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹਦੇ ਵਿੱਚ ਲੇਬਰ ਨੂੰ ਐਕਸਪਲੋਇਟ ਕਰਿਆ ਜਾਂਦਾ। ਉਹਦੇ ਵਿੱਚ ਹੀ ਇਹਨਾਂ ਨੇ ਪ੍ਰਾਈਵੇਟਾਈਜੇਸ਼ਨ ਕਰੀ ਗਈ ਹੈ। ਜਿਹੜੀ ਕੰਪਨੀਆਂ ਗਵਰਨਮੈਂਟ ਦੀਆਂ ਸੀ, ਸਰਕਾਰਾਂ ਦੀਆਂ ਕੰਪਨੀਆਂ ਨੂੰ ਪੈਸਾ ਪੂਰਾ ਦੇਣਾ ਪੈਂਦਾ ਸੀ ਤੇ ਰਿਟਾਇਰਮੈਂਟ ਬੈਨੀਫਿਟਸ ਦੇਣੇ ਪੈਂਦੇ ਸੀ, ਤਾਂ ਹੀ ਇਹਨਾਂ ਨੇ ਪ੍ਰਾਈਵੇਟਾਈਜੇਸ਼ਨ ਕਰੀ। ਸਾਰਾ ਕੁਝ ਕਾਰਪੋਰੇਟਾਂ ਦੇ ਹੱਥ 'ਚ ਦੇ ਰਹੇ ਨੇ ਤੇ ਹੁਣ ਕਿਸਾਨ ਯੂਨੀਅਨਾਂ ਨੂੰ ਵੀ ਰੋਕ ਰਹੇ ਨੇ ਵੀ ਇਹ ਬੋਲ ਨਾ ਸਕਣ ਇਹਨਾਂ ਦੇ ਅਗੇਂਸਟ, ਤਾਂ ਉਹੋ ਜਿਹੇ ਲਾਅ ਬਣਾਏ ਗਏ ਨੇ। ਇਹ ਜਿਹੜਾ ਵੀ ਹੁਣ ਕਿਸਾਨ ਯੂਨੀਅਨ ਨੂੰ ਇਹ ਬਦਨਾਮ ਕਰ ਰਹੇ ਨੇ ਤੇ ਆਪਣੇ ਲੋਕ ਇਹ ਕਹਿ ਰਹੇ ਨੇ ਵੀ ਇਹਨਾਂ ਦਾ ਧਰਨੇ ਲਾਉਣਾ ਗਲਤ ਹੈ, ਇਹ ਸਭ ਕੁਝ ਗਲਤ ਕੰਮ ਕਰ ਰਹੇ ਨੇ, ਉਹਨਾਂ ਨੂੰ ਇੱਕ ਦਿਨ ਪਛਤਾਉਣਾ ਪਊਗਾ, ਕਿਉਂਕਿ ਇਹ ਅਖੀਰਲੀ ਲੜਾਈ ਹੈ ਜਿਹੜੀ ਕਿਸਾਨ ਸਾਰੀ ਕਹਿ ਲਓ ਆਪਣੀ ਜਿੰਨੀ ਪਾਪੂਲੇਸ਼ਨ ਹੈ ਉਹਦੇ ਲਈ ਲੜ ਰਹੇ ਨੇ, ਕਿਉਂਕਿ ਇਹ ਐਕਸਪਲੋਇਟੇਸ਼ਨ ਦੀ ਹੱਦ ਹੈ। ਤਾਂ ਇਹਨਾਂ ਨੇ ਜਿਹੜਾ ਨੱਬੇ ਘੰਟੇ ਕਰ ਰਹੇ ਨੇ, ਇਹ ਨੱਬੇ ਘੰਟੇ ਦੇ ਨਾਲ ਵੀ ਇਹਨਾਂ ਨੇ ਸੈਟੀਸਫਾਈ ਨਹੀਂ ਹੋਣਾ। ਆਉਣ ਵਾਲੇ ਸਮੇਂ 'ਚ ਤਕਰੀਬਨ ਫ੍ਰੀ ਫੰਡ 'ਚ ਇਹ ਚਾਹਣਗੇ ਵੀ ਸਾਡੇ ਕੋਲ ਨਵੇਂ ਨੌਜਵਾਨ ਕੰਮ ਕਰਨ। ਜਿਵੇਂ ਇੱਕ ਦਾਰੂ ਦੀ ਬੋਤਲ ਪਿੱਛੇ ਇਹਨਾਂ ਦੀਆਂ ਪੋਲੀਟੀਕਲ ਪਾਰਟੀਆਂ ਦੀਆਂ ਰੈਲੀਆਂ 'ਚ ਆਉਂਦੇ ਨੇ, ਉਵੇਂ ਉਹਨਾਂ ਨੂੰ ਵਿਗਾੜ ਕੇ ਕੰਮ ਲਿਆ ਜਾਵੇ। ਇਸ ਕਰਕੇ ਭਰਾਵੋ, ਇਹ ਜਾਗਣ ਦਾ ਸਮੇਂ ਹੈ। ਜਿੰਨੀਆਂ ਵੀ ਸਰਕਾਰ ਦੀਆਂ ਨੀਤੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਤੁਹਾਡੇ ਅਗੇਂਸਟ ਬਣ ਰਹੀਆਂ ਨੇ। ਉਹਨਾਂ ਤੇ ਕੌਂਸ਼ੀਅਸਲੀ ਸਟੱਡੀ ਕਰੋ ਤੇ ਉਹਨਾਂ ਦੇ ਖਿਲਾਫ ਆਪਣਾ ਇੱਕ ਮੁਹਿੰਮ ਚਲਾਓ, ਤਾਂ ਕਿ ਫਾਰਮਰਸ ਦੀ ਇਕੱਲਿਆਂ ਦੀ ਨਹੀਂ ਇਹ ਹੈਗੀ। ਫਾਰਮਰਾਂ ਦੇ ਤਿੰਨ ਕਾਨੂੰਨ ਦੁਬਾਰਾ ਉਹਨਾਂ ਨੇ ਸਟੇਟਾਂ ਨੂੰ ਭੇਜ ਤੇ। ਇਹਨਾਂ ਨੇ ਜਿਹੜੀ ਵੀ ਚੀਜ਼ ਇਹ ਚਾਹੁੰਦੇ ਨੇ, ਆਪਣੇ ਅਨੁਕੂਲ ਕਿਸੇ ਹੋਰ ਤਰੀਕੇ ਨਾਲ ਉਹਨੂੰ ਇੰਪਲੀਮੈਂਟ ਕਰ ਦਿੰਦੇ ਨੇ। ਇਸ ਕਰਕੇ ਚੰਗੇ, ਇਮਾਨਦਾਰ ਤੇ ਸ਼ਰੀਫ ਬੰਦਿਆਂ ਨੂੰ ਵੋਟ ਕਰਕੇ ਅੱਗੇ ਲਿਆਓ, ਤਾਂ ਜੋ ਇਹ ਸਮਾਜ ਇੱਕ ਚੰਗਾ ਸਮਾਜ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।